ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਹਰ ਦੂਜੜੀ ਲਾਵ ਸਤਿਗੁਰ ਪੁਰਖ ਮਿਲਾਇਆ ਬਲਰਾਮ ਜੀਓ। ਨਿਰਭਉ ਭੈ ਮਨ ਹੋਏ ਹਉਮੈ ਮੈਲ ਗਵਾਇਆ ਬਲਰਾਮ ਜੀਓ। ਹਰ ਦੂਜੜੀ ਲਾਵ ਸਤਿਗੁਰ ਪੁਰਖ ਮਿਲਾਇਆ ਬਲਰਾਮ ਜੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰਮੁਖ ਜਨ ਪਿਆਰਿਓ, ਸਤਿਗੁਰਾਂ ਦੀ ਕਿਰਪਾ ਦੇ ਨਾਲ ਆਪਾਂ ਲਾਵਾਂ ਬਾਣੀ ਦੀ ਸੰਥਿਆ ਸਰਵਨ ਕਰ ਰਹੇ ਹਾਂ। ਸਤਿਗੁਰੂ ਸਾਹਿਬ ਜੀ ਕਿਰਪਾ ਕਰਨ। ਵਾਹਿਗੁਰੂ ਸਾਹਿਬ ਜੀ। ਹਰ ਰਾਰੇ ਸਿਹਾਰੀ ਦੂਜੜੀ ਲਾਵ, ਦੂਜੜੀ, ਇਸ ਨੂੰ ਦੂਜੜੀ ਨਹੀਂ ਬੋਲਣਾ, ਦਲੈਂਕੜ ਲਾਉਣੀ ਹੈ। ਦੂਜੜੀ, ਦੱਦੇ ਦਲੈਂਕੜ, ਜੱਜਾ ਰਾੜੇ ਬਿਹਾਰੀ ੜੀ, ਦੂਜੜੀ ਲਾਵ, ਇੱਥੇ ਵਿਸ਼ਰਾਮ ਲਾਉਣਾ ਹੈ। ਸੱਤ ਭਾਰਾ ਬੋਲਣਾ ਹੈ ਅੱਧਕ ਲਾ ਕੇ, ਗੋਰ ਰਾਰੇ ਔਂਕੜ ਹੈ, ਸੱਤ ਗੋਰ ਇਕੱਠਾ ਬੋਲਣਾ ਹੈ। ਪੁਰਖ ਖੱਖੇ ਔਂਕੜ ਮਿਲਾਇਆ, ਇੱਥੇ ਠਮਕੀ ਲਾਵਾਂਗੇ। ਬਾਲ ਲੱਲੇ ਸਿਹਾਰੀ ਹੈ, ਬਾਲ ਪੋਲਾ ਬੋਲਣਾ ਹੈ। ਰਾਮ ਜੀਓ, ਜੀਓ ਊੜਾ ਜਿਹੜਾ ਹੈ ਇਹ ਬੰਦ ਮੂੰਹ ਵਾਲਾ ਹੈ। ਜੀਓ। ਨਿਰਭਉ ਭੱਬਾ ਊੜੇ ਔਂਕੜ, ਇਹ ਮੂੰਹ ਖੋਲ ਕੇ ਬੋਲਣਾ ਹੈ। ਨਿਰਭਉ ਭੈ ਮਨ ਨੰਨੇ ਔਂਕੜ ਹੋਏ, ਈੜੀ ਸਿਹਾਰੀ ਹੈ, ਇੱਥੇ ਵਿਸ਼ਰਾਮ ਲੱਗੇਗਾ। ਹਉਮੈ ਹਾਹਾ ਊੜੇ ਔਂਕੜ ਹਉ, ਮੂੰਹ ਖੋਲ ਕੇ ਬੋਲਣਾ। ਮੈਂ ਮੰਮੇ ਤੇ ਲਾਵਾਂ, ਹਉਮੈ ਇਕੱਠਾ ਬੋਲਣਾ, ਹਉਮੈ ਮੈਲ ਲੱਲੇ ਔਂਕੜ ਗਵਾਇਆ, ਇੱਥੇ ਠਮਕੀ ਲਾਵਾਂਗੇ। ਬਾਲ ਲੱਲੇ ਸਿਹਾਰੀ ਰਾਮ ਜੀਓ। ਨਿਰਮਲ ਲੱਲੇ ਔਂਕੜ ਭਉ ਭੱਬਾ ਊੜੇ ਔਂਕੜ ਭਉ। ਪਾਇਆ ਪੱਪੇ ਕੰਨਾ ਪਾ, ਈੜੀ ਸਿਹਾਰੀ ਐੜੇ ਕੰਨਾ ਇਆ, ਪਾਇਆ ਪਾਇਆ, ਇਸ ਤਰ੍ਹਾਂ ਬੋਲਣਾ ਹੈ। ਇੱਥੇ ਜਮਕੀ ਲਾਵਾਂਗੇ। ਹਾਰ ਰਾਰੇ ਸਿਹਾਰੀ ਗੁਣ ਨਾਣਾ ਗਾਇਆ, ਇੱਥੇ ਆਪਾਂ ਵਿਸ਼ਰਾਮ ਲਾਵਾਂਗੇ। ਹਾਰ ਰਾਰੇ ਸਿਹਾਰੀ ਵੇਖੈ ਖੱਖੇ ਦਲਾਵਾਂ ਖੈ ਵੇਖੈ ਰਾਮ ਮੰਮੇ ਔਂਕੜ ਹਦੂਰੇ, ਹਾਹਾ ਦੱਦੇ ਦਲੈਂਕੜ ਰਾਰੇ ਲਾਂ ਹਦੂਰੇ। ਹਾਰ ਰਾਰੇ ਸਿਹਾਰੀ ਆਤਮ ਰਾਮ, ਰਾਮ ਮੰਮੇ ਔਂਕੜ ਪਸਾਰਿਆ ਸੁਆਮੀ ਸੱਸੇ ਔਂਕੜ ਐੜੇ ਕੰਨਾ ਮੰਮੇ ਬਿਹਾਰੀ ਸੁਆਮੀ, ਇੱਥੇ ਵਿਸ਼ਰਾਮ ਲੱਗੇਗਾ। ਸਰਬ ਰਹਿਆ ਭਰ ਪੂਰੇ, ਭੱਬਾ ਰਾਰਾ ਭਰ, ਪੱਪੇ ਦਲੈਂਕੜ ਰਾਰੇ ਲਾਂ ਪੂਰੇ, ਭਰ ਪੂਰੇ ਇਕੱਠਾ ਬੋਲਣਾ ਇਸ ਨੂੰ। ਪੱਪਾ ਰਾਰਾ ਪਰ ਪੂਰੇ ਨਹੀਂ ਬੋਲਣਾ, ਪਰ ਪੂਰੇ ਨਹੀਂ ਬੋਲਣਾ, ਭੱਬਾ ਲਾਉਣਾ, ਭੱਬਾ ਭਾਰਾ ਬੋਲਿਆ ਜਾਵੇਗਾ, ਭਰ ਪੂਰੇ, ਭਰ ਪੂਰੇ। ਅੰਤਰ ਰਾਰੇ ਸਿਹਾਰੀ, ਬਾਹਰ ਰਾਰੇ ਸਿਹਾਰੀ, ਹਰ ਰਾਰੇ ਸਿਹਾਰੀ, ਪ੍ਰਭ ਭੱਬੇ ਔਂਕੜ, ਏਕੋ ਈੜੀ ਲਾਂ ਲੰਮਾ ਕਰਕੇ ਬੋਲਣਾ, ਕੱਕੇ ਹੋੜਾ ਲੰਮਾ ਕਰਕੇ ਬੋਲਣਾ, ਏਕੋ। ਇੱਥੇ ਆਪਾਂ ਵਿਸ਼ਰਾਮ ਲਾਵਾਂਗੇ। ਮੇਲ ਲੱਲੇ ਸਿਹਾਰੀ, ਹਰ ਰਾਰੇ ਸਿਹਾਰੀ, ਜਨ, ਹਰ ਜਨ ਇਕੱਠਾ ਬੋਲਣਾ ਹੈ। ਮੰਗਲ ਗਾਏ ਈੜੀ ਲਾਂ, ਜਨ ਨਾਨਕ, ਇੱਥੇ ਆਪਾਂ ਜਮਕੀ ਲਾਵਾਂਗੇ। ਦੂਜੀ ਲਾਵ ਚਲਾਈ, ਚੱਚੇ ਅਧਕ ਚੱਚਾ ਭਾਰਾ ਬੋਲਣਾ ਹੈ, ਚੱਚੇ ਅਧਕ ਲੱਲੇ ਕੰਨਾ ਈੜੀ ਬਿਹਾਰੀ ਚਲਾਈ, ਇੱਥੇ ਵਿਸ਼ਰਾਮ ਲੱਗੇਗਾ। ਅਨਹਦ ਹਾਦ ਪੋਲਾ ਬੋਲਣਾ, ਅਨਹਦ ਪੋਲਾ ਬੋਲਣਾ ਹੈ, ਸ਼ਬਦ ਪੋਲਾ ਬੋਲਣਾ। ਵਜਾਏ ਵਵੇ ਅਧਕ ਜੱਜੇ ਕੰਨਾ ਈੜੀ ਲਾਂ ਵਜਾਏ, ਭਾਰਾ ਬੋਲਣਾ, ਵਜਾਏ ਵਜਾਏ। ਅੰਤਰ ਬਾਹਰ ਹਰ ਪ੍ਰਭ ਏਕੋ, ਮਿਲ ਹਰ ਜਨ ਮੰਗਲ ਗਾਏ, ਜਨ ਨਾਨਕ ਦੂਜੀ ਲਾਵ ਚਲਾਈ, ਅਨਹਦ ਸ਼ਬਦ ਵਜਾਏ। ਵਾਹਿਗੁਰੂ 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 ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।